ਤਰ੍ਹਾਂ ਜੀ ਤੀਹ ਤਰੀਕ ਨੂੰ ਰਾਤ ਨੂੰ ਬਾਰਾਂ ਵੱਜ ਕੇ ਦਸ ਮਿੰਟ ਦਾ ਵਕੂਆ ਸੀਗਾ। ਇੱਕ ਪ੍ਰਿਤਪਾਲ ਸਿੰਘ ਨੇਗੇ ਜੀ, ਸਨ of Nirmal Singh, ਇਹ ਆਪਣੇ ਦੋਸਤਾਂ ਦੇ ਨਾਲ ਡਿਨਰ ਕਰਕੇ ਵਾਪਸ ਆ ਰਹੇ ਸੀਗੇ ਅਤੇ ਸਾਹਨੇਵਾਲ ਕੋਲੇ ਇਹ ਆਪਣਾ ਬਾਥਰੂਮ ਕਰਨ ਉਤਰੇ ਕਾਰ ਦੇ ਵਿੱਚੋਂ, ਤਾਂ ਦੋ ਬੰਦਿਆਂ ਨੇ ਆ ਕੇ ਇਹਨਾਂ ਨੂੰ ਬੰਧਕ ਬਣਾ ਲਿਆ ਕਾਰ ਦੇ ਵਿੱਚ ਅਤੇ ਉਹਨਾਂ ਦੇ ਚਾਰ ਸਾਥੀ ਹੋਰ ਆ ਗਏ ਮੋਟਰਸਾਈਕਲਾਂ ਦੇ ਉੱਤੇ। ਉਹਦੇ ਬਾਅਦ ਇਹਨਾਂ ਨੂੰ ਬੰਧਕ ਬਣਾ ਲਿਆ। ਬੰਧਕ ਬਣਾ ਕੇ ਇਹਨਾਂ ਤੋਂ ਜੋ ਇਹਨਾਂ ਦੇ ਕੋਲੇ ਇਹਨਾਂ ਦੇ ਜ਼ਰੂਰੀ ਸਮਾਨ ਸੀਗਾ, ਜੋ ਇਹਨਾਂ ਨੇ ਲਿਖਾਇਆ ਪਰਚੇ ਦੇ ਵਿੱਚ, ਇੱਕ ਸੋ ਚਾਂਦੀ ਦੀ ਕੜਾ ਸੀਗਾ, ਇੱਕ ਸੋਨੇ ਦੀ ਚੇਨ ਸੀਗੀ, ਘੜੀ ਸੀਗੀ, ਡਰਾਈਵਿੰਗ ਲਾਇਸੈਂਸ, ਦੋ ਆਈ ਟੀ ਐਮਸ ਉਹ ਲੈ ਲਏ। ਜ਼ਬਰੀ ਇਹਨਾਂ ਤੋਂ ਪਾਸਵਰਡ ਉਗਲਵਾ ਲਿਆ ਕਿ ਵੀ ਪਾਸਵਰਡ ਦਾ ਕੀ ਹੈਗਾ ਏ ਟੀ ਐਮ ਦਾ, ਔਰ ਉਸ ਤੋਂ ਬਾਅਦ ਕੁਛ ਕੈਸ਼ ਵੀ ਕਢਾਇਆ ਅਤੇ ਫਿਰ ਇਹਨਾਂ ਨੂੰ ਖੰਨਾ ਸਮਰਾਲਾ ਰੋਡ 'ਤੇ ਡੰਪ ਕਰਕੇ ਚਲੇ ਗਏ ਸੀ।
ਤੇ ਸਰ, ਇਸ ਮਾਮਲੇ 'ਚ ਇਹਨੂੰ ਘੁਮਾਉਂਦੇ ਵੀ ਰਹੇ ਵੀ ਖੰਨੇ ਲੈ ਗਏ, ਸਮਰਾਲੇ, ਇਸ ਤਰ੍ਹਾਂ ਵੀ ਕੁਝ ਸਾਹਮਣੇ ਆਇਆ ਤੇ ਇਹਨਾਂ ਨੂੰ ਕਹਿੰਦੇ ਵੀ ਕਿ- ਇਸ ਤਰ੍ਹਾਂ ਕਰਦੇ ਵੀ ਗੈਂਗਸਟਰਾਂ ਦੇ ਨਾਂ ਲੈਂਦੇ ਪਏ ਸੀ ਇੱਕ ਦੂਜੇ ਦਾ, ਉਹ ਐਂ ਕਰਦੇ ਪਏ ਸੀ।
ਐਕਚੁਅਲੀ ਜੋ ਮਦਈ ਨੇ ਸਾਨੂੰ ਪ੍ਰੀਲਿਮਿਨਰੀ ਦੱਸਿਆ ਜੀ, ਇਹਨਾਂ ਨੇ ਇੱਕ ਦੂਜੇ ਨੂੰ ਇਹ ਆਪ ਕੋਡ ਵਰਡਸ ਦੇ ਵਿੱਚ ਬੁਲਾਉਂਦੇ ਸੀਗੇ, ਤਾਂ ਉਹ ਆਪਣਾ ਅਸਲੀ ਪਛਾਣ ਛੁਪਾਉਣ ਦੇ ਲਈ। ਬਾਕੀ ਜਿੱਦਾਂ ਹੀ ਬੰਦੇ ਅਰੈਸਟ ਹੁੰਦੇ ਆ, ਫਿਰ ਸਾਰਾ ਕੁਝ ਮੀਡੀਆ ਦੇ ਸਾਹਮਣੇ ਰੱਖਾਂਗੇ।
ਤੇ ਐਫ ਆਈ ਆਰ ਕਰਤੀ ਫਿਰ ਸਰ?
ਹਾਂਜੀ, ਐਫ ਆਈ ਆਰ ਨੰਬਰ ਛੱਬੀ ਦਰਜ ਹੈ ਜੀ, ਜੇਰੇ ਦਾ ਤਿੰਨ ਸੌ ਪੈਂਹਠ, ਤਿੰਨ ਸੌ ਉਣਾਸੀ ਬੀ, ਤਿੰਨ ਸੌ ਚੁਰਾਸੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ। ਤਰ੍ਹਾਂ ਜੀ ਤੀਹ ਤਰੀਕ ਨੂੰ ਰਾਤ ਨੂੰ ਬਾਰਾਂ ਵੱਜ ਕੇ ਦਸ ਮਿੰਟ ਦਾ ਵਕੂਆ ਸੀਗਾ। ਇੱਕ ਪ੍ਰਿਤਪਾਲ ਸਿੰਘ ਨੇਗੇ ਜੀ, ਸਨ of Nirmal Singh, ਇਹ ਆਪਣੇ ਦੋਸਤਾਂ ਦੇ ਨਾਲ ਡਿਨਰ ਕਰਕੇ ਵਾਪਸ ਆ ਰਹੇ ਸੀਗੇ ਅਤੇ ਸਾਹਨੇਵਾਲ ਕੋਲੇ ਇਹ ਆਪਣਾ ਬਾਥਰੂਮ ਕਰਨ ਉਤਰੇ ਕਾਰ ਦੇ ਵਿੱਚੋਂ, ਤਾਂ ਦੋ ਬੰਦਿਆਂ ਨੇ ਆ ਕੇ ਇਹਨਾਂ ਨੂੰ ਬੰਧਕ ਬਣਾ ਲਿਆ ਕਾਰ ਦੇ ਵਿੱਚ ਅਤੇ ਉਹਨਾਂ ਦੇ ਚਾਰ ਸਾਥੀ ਹੋਰ ਆ ਗਏ ਮੋਟਰਸਾਈਕਲਾਂ ਦੇ ਉੱਤੇ। ਉਹਦੇ ਬਾਅਦ ਇਹਨਾਂ ਨੂੰ ਬੰਧਕ ਬਣਾ ਲਿਆ। ਬੰਧਕ ਬਣਾ ਕੇ ਇਹਨਾਂ ਤੋਂ ਜੋ ਇਹਨਾਂ ਦੇ ਕੋਲੇ ਇਹਨਾਂ ਦੇ ਜ਼ਰੂਰੀ ਸਮਾਨ ਸੀਗਾ, ਜੋ ਇਹਨਾਂ ਨੇ ਲਿਖਾਇਆ ਪਰਚੇ ਦੇ ਵਿੱਚ, ਇੱਕ ਸੋ ਚਾਂਦੀ ਦੀ ਕੜਾ ਸੀਗਾ, ਇੱਕ ਸੋਨੇ ਦੀ ਚੇਨ ਸੀਗੀ, ਘੜੀ ਸੀਗੀ, ਡਰਾਈਵਿੰਗ ਲਾਇਸੈਂਸ, ਦੋ ਆਈ ਟੀ ਐਮਸ ਉਹ ਲੈ ਲਏ। ਜ਼ਬਰੀ ਇਹਨਾਂ ਤੋਂ ਪਾਸਵਰਡ ਉਗਲਵਾ ਲਿਆ ਕਿ ਵੀ ਪਾਸਵਰਡ ਦਾ ਕੀ ਹੈਗਾ ਏ ਟੀ ਐਮ ਦਾ, ਔਰ ਉਸ ਤੋਂ ਬਾਅਦ ਕੁਛ ਕੈਸ਼ ਵੀ ਕਢਾਇਆ ਅਤੇ ਫਿਰ ਇਹਨਾਂ ਨੂੰ ਖੰਨਾ ਸਮਰਾਲਾ ਰੋਡ 'ਤੇ ਡੰਪ ਕਰਕੇ ਚਲੇ ਗਏ ਸੀ।
ਤੇ ਸਰ, ਇਸ ਮਾਮਲੇ 'ਚ ਇਹਨੂੰ ਘੁਮਾਉਂਦੇ ਵੀ ਰਹੇ ਵੀ ਖੰਨੇ ਲੈ ਗਏ, ਸਮਰਾਲੇ, ਇਸ ਤਰ੍ਹਾਂ ਵੀ ਕੁਝ ਸਾਹਮਣੇ ਆਇਆ ਤੇ ਇਹਨਾਂ ਨੂੰ ਕਹਿੰਦੇ ਵੀ ਕਿ- ਇਸ ਤਰ੍ਹਾਂ ਕਰਦੇ ਵੀ ਗੈਂਗਸਟਰਾਂ ਦੇ ਨਾਂ ਲੈਂਦੇ ਪਏ ਸੀ ਇੱਕ ਦੂਜੇ ਦਾ, ਉਹ ਐਂ ਕਰਦੇ ਪਏ ਸੀ।
ਐਕਚੁਅਲੀ ਜੋ ਮਦਈ ਨੇ ਸਾਨੂੰ ਪ੍ਰੀਲਿਮਿਨਰੀ ਦੱਸਿਆ ਜੀ, ਇਹਨਾਂ ਨੇ ਇੱਕ ਦੂਜੇ ਨੂੰ ਇਹ ਆਪ ਕੋਡ ਵਰਡਸ ਦੇ ਵਿੱਚ ਬੁਲਾਉਂਦੇ ਸੀਗੇ, ਤਾਂ ਉਹ ਆਪਣਾ ਅਸਲੀ ਪਛਾਣ ਛੁਪਾਉਣ ਦੇ ਲਈ। ਬਾਕੀ ਜਿੱਦਾਂ ਹੀ ਬੰਦੇ ਅਰੈਸਟ ਹੁੰਦੇ ਆ, ਫਿਰ ਸਾਰਾ ਕੁਝ ਮੀਡੀਆ ਦੇ ਸਾਹਮਣੇ ਰੱਖਾਂਗੇ।
ਤੇ ਐਫ ਆਈ ਆਰ ਕਰਤੀ ਫਿਰ ਸਰ?
ਹਾਂਜੀ, ਐਫ ਆਈ ਆਰ ਨੰਬਰ ਛੱਬੀ ਦਰਜ ਹੈ ਜੀ, ਜੇਰੇ ਦਾ ਤਿੰਨ ਸੌ ਪੈਂਹਠ, ਤਿੰਨ ਸੌ ਉਣਾਸੀ ਬੀ, ਤਿੰਨ ਸੌ ਚੁਰਾਸੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ। ਤਰ੍ਹਾਂ ਜੀ ਤੀਹ ਤਰੀਕ ਨੂੰ ਰਾਤ ਨੂੰ ਬਾਰਾਂ ਵੱਜ ਕੇ ਦਸ ਮਿੰਟ ਦਾ ਵਕੂਆ ਸੀਗਾ। ਇੱਕ ਪ੍ਰਿਤਪਾਲ ਸਿੰਘ ਨੇਗੇ ਜੀ, ਸਨ of Nirmal Singh, ਇਹ ਆਪਣੇ ਦੋਸਤਾਂ ਦੇ ਨਾਲ ਡਿਨਰ ਕਰਕੇ ਵਾਪਸ ਆ ਰਹੇ ਸੀਗੇ ਅਤੇ ਸਾਹਨੇਵਾਲ ਕੋਲੇ ਇਹ ਆਪਣਾ ਬਾਥਰੂਮ ਕਰਨ ਉਤਰੇ ਕਾਰ ਦੇ ਵਿੱਚੋਂ, ਤਾਂ ਦੋ ਬੰਦਿਆਂ ਨੇ ਆ ਕੇ ਇਹਨਾਂ ਨੂੰ ਬੰਧਕ ਬਣਾ ਲਿਆ ਕਾਰ ਦੇ ਵਿੱਚ ਅਤੇ ਉਹਨਾਂ ਦੇ ਚਾਰ ਸਾਥੀ ਹੋਰ ਆ ਗਏ ਮੋਟਰਸਾਈਕਲਾਂ ਦੇ ਉੱਤੇ। ਉਹਦੇ ਬਾਅਦ ਇਹਨਾਂ ਨੂੰ ਬੰਧਕ ਬਣਾ ਲਿਆ। ਬੰਧਕ ਬਣਾ ਕੇ ਇਹਨਾਂ ਤੋਂ ਜੋ ਇਹਨਾਂ ਦੇ ਕੋਲੇ ਇਹਨਾਂ ਦੇ ਜ਼ਰੂਰੀ ਸਮਾਨ ਸੀਗਾ, ਜੋ ਇਹਨਾਂ ਨੇ ਲਿਖਾਇਆ ਪਰਚੇ ਦੇ ਵਿੱਚ, ਇੱਕ ਸੋ- ਚਾਂਦੀ ਦੀ ਕੜਾ ਸੀਗਾ ਇੱਕ, ਸੋਨੇ ਦੀ ਚੇਨ ਸੀਗੀ, ਘੜੀ ਸੀਗੀ, ਡਰਾਈਵਿੰਗ ਲਾਇਸੈਂਸ, ਦੋ ਏ ਟੀ ਐਮਸ ਉਹ ਲੈ ਲਏ। ਜ਼ਬਰੀ ਇਹਨਾਂ ਤੋਂ ਪਾਸਵਰਡ ਉਗਲਵਾ ਲਿਆ ਕਿ ਵੀ ਪਾਸਵਰਡ ਦਾ ਕੀ ਹੈਗਾ ਏ ਟੀ ਐਮ ਦਾ, ਔਰ ਉਸ ਤੋਂ ਬਾਅਦ ਕੁਝ ਕੈਸ਼ ਵੀ ਕਢਾਇਆ ਅਤੇ ਫਿਰ ਇਹਨਾਂ ਨੂੰ ਖੰਨਾ ਸਮਰਾਲਾ ਰੋਡ 'ਤੇ ਡੰਪ ਕਰਕੇ ਚਲੇ ਗਏ ਸੀ।
ਤੇ ਸਰ, ਇਸ ਮਾਮਲੇ 'ਚ ਇਹਨੂੰ ਘੁਮਾਉਂਦੇ ਵੀ ਰਹੇ ਵੀ ਖੰਨੇ ਲੈ ਗਏ, ਸਮਰਾਲੇ, ਇਸ ਤਰ੍ਹਾਂ ਵੀ ਕੁਝ ਸਾਹਮਣੇ ਆਇਆ, ਤੇ ਇਹਨਾਂ ਨੂੰ ਕਹਿੰਦੇ ਵੀ ਕਿ- ਇਸ ਤਰ੍ਹਾਂ ਕਰਦੇ ਸੀ, ਗੈਂਗਸਟਰਾਂ ਦੇ ਨਾਂ ਲੈਂਦੇ ਪਏ ਸੀ ਇੱਕ ਦੂਜੇ ਦਾ, ਉਹ ਐਂ ਕਰਦੇ ਪਏ ਸੀ।
ਐਕਚੁਅਲੀ ਜੋ ਮਦਈ ਨੇ ਸਾਨੂੰ ਪ੍ਰੀਲਿਮਿਨਰੀ ਦੱਸਿਆ ਜੀ, ਇਹਨਾਂ ਨੇ ਇੱਕ ਦੂਜੇ ਨੂੰ ਇਹ ਆਪ ਕੋਡ ਵਰਡਸ ਦੇ ਵਿੱਚ ਬੁਲਾਉਂਦੇ ਸੀਗੇ, ਤਾਂ ਉਹ ਆਪਣਾ ਅਸਲੀ ਪਛਾਣ ਛੁਪਾਉਣ ਦੇ ਲਈ। ਬਾਕੀ ਜਿੱਦਾਂ ਹੀ ਬੰਦੇ ਅਰੈਸਟ ਹੁੰਦੇ ਆ, ਫਿਰ ਸਾਰਾ ਕੁਝ ਮੀਡੀਆ ਦੇ ਸਾਹਮਣੇ ਰੱਖਾਂਗੇ।
ਤੇ ਐਫ ਆਈ ਆਰ ਕਰਤੀ ਫਿਰ ਸਰ?
ਹਾਂਜੀ, ਐਫ ਆਈ ਆਰ ਨੰਬਰ ਛੱਬੀ ਦਰਜ ਹੈ ਜੀ, ਜੇਰੇ ਧਾਰਾ ਤਿੰਨ ਸੌ ਪੈਂਹਠ, ਤਿੰਨ ਸੌ ਉਣਾਸੀ ਬੀ, ਤਿੰਨ ਸੌ ਚੁਰਾਸੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ।